ਕਰਨਲ ਬਾਠ ਗੱਡੀ ਦੇ ਵਿੱਚ ਬੇਹੋਸ਼ ਪਏ ਸੀ, ਇੱਕ ਇੰਸਪੈਕਟਰ ਨੇ ਉਹਨੂੰ ਮੁੱਕੇ ਮਾਰੇ ਜਿਹੜਾ ਕਿ ਦਿਖਦਾ ਪਿਆ ਹੈਗਾ। ਉਸ ਤੋਂ ਬਾਅਦ ਟਾਕੀ ਖੋਲ੍ਹ ਕੇ ਥੱਲੇ ਸਿੱਟ ਲਿਆ, ਫਿਰ ਲੱਤਾਂ ਮਾਰੀਆਂ ਜਾ ਰਹੀਆਂ ਨੇ। ਉਹਦੇ ਮੁੰਡੇ ਨੂੰ ਪਾਸੇ ਲਿਜਾ ਕੇ ਦੋ ਇੰਸਪੈਕਟਰ ਕਹਿੰਦੇ ਉਹਨੂੰ ਰੌੜਾਂ ਨਾਲ ਕੁੱਟਦੇ ਰਹੇ ਮੁੰਡੇ ਨੂੰ। ਉਹਦੇ ਮੁੰਡੇ ਦੇ ਮੱਥਾ ਪਾੜਿਆ ਪਿਆ, ਇੱਥੇ ਖੂਨ ਤੁਸੀਂ ਦੇਖ ਸਕਦੇ ਹੋ, ਉਹਦੀ ਟੂਈ ਤੇ ਤੁਸੀਂ ਦੇਖੋ ਕਿ ਲਾਸ਼ਾਂ ਪਈਆਂ ਪਈਆਂ ਨੇਗੀਆਂ, ਆਪਾਂ ਫੋਟੋਜ਼ ਦੇਖੀਆਂ ਨੇਗੀਆਂ। ਔਰ ਉਹਨਾਂ ਨੇ ਕਿਹਾ ਕਿ ਮੈਂ ਕਾਰਡ ਵੀ ਦਿਖਾਇਆ ਕਿ ਮੈਂ ਕਰਨਲ ਹਾਂ, ਮੈਂ ਸਰਕਾਰੀ ਨੌਕਰੀ ਤੇ ਲੱਗਿਆ, ਤੇ ਕਾਰਡ ਫੜ ਕੇ ਖੋਲ੍ਹਿਆ, ਉਹਨਾਂ ਦਾ ਮੋਬਾਈਲ ਖੋਲ੍ਹਿਆ ਤੇ ਮਤਲਬ ਇਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ ਕਿ ਤੇਰੀ ਕੱਢਦੇ ਹਾਂ ਅਫਸਰੀ। ਅਨਨੋਨ ਦੇ ਉੱਪਰ FIR ਦਰਜ ਕੀਤੀ ਗਈ ਹੈ ਕਿ ਸਾਨੂੰ ਪਤਾ ਹੀ ਨਹੀਂ ਵੀ ਕੌਣ ਮਾਰ ਗਿਆ, ਔਰ ਵੀਡੀਓ ਸਾਹਮਣੇ ਹੈ ਸਾਰਿਆਂ ਕੋਲੇ, ਔਰ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਇੱਕ ਥਾਂ ਤੇ ਗੁੰਡਾਗਰਦੀ ਨਹੀਂ ਕੀਤੀ ਗਈ, ਉਹਨਾਂ ਦੀ ਵਾਈਫ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਣ ਨਹੀਂ ਦਿੱਤਾ ਗਿਆ ਮੀਡੀਆ ਵਾਲਿਆਂ ਨੂੰ, ਫੋਨ ਕੀਤਾ ਗਿਆ, ਡਰਾਇਆ ਗਿਆ, ਵੈਬ ਚੈਨਲ, ਹਾਂ, ਮਤਲਬ ਕਿਸੇ ਨੂੰ ਕਵਰ ਹੀ ਨਹੀਂ ਕਰਨ ਦਿੱਤਾ।
ਵੈਬ ਚੈਨਲ ਤੇ ਵੀ ਨਹੀਂ ਚੱਲਣ ਦਿੱਤੀ ਗਈ।
ਐਡਾ ਵੱਡਾ ਆਫੀਸਰ ਹੋਣ ਦੇ ਬਾਵਜੂਦ ਉਹਦੀ ਸੁਣਵਾਈ ਨਹੀਂ ਕੀਤੀ ਗਈ। ਔਰ ਜਿਹੜੇ ਬੰਦੇ ਇਹਦੇ ਤੇ ਕੋਈ ਰਿਐਕਟ ਕਰਦੇ ਸੀ ਜਾਂ ਕੋਈ ਕਵਰ ਕਰਨ ਦੀ ਕੋਸ਼ਿਸ਼ ਕਰਦੇ ਸੀ, ਮੈਨੂੰ ਇੱਕ ਬੰਦੇ ਨੇ ਦੱਸਿਆ ਕਿ ਇੰਸਪੈਕਟਰ ਮੇਰੇ ਕੋਲ ਆਪ ਆ ਕੇ ਗਿਆ ਕਿ ਤੁਸੀਂ ਇਹ ਤੇ ਕੁਝ ਨਹੀਂ ਲਿਖਣਾ ਜੀ। ਇੰਸਪੈਕਟਰ ਰੈਂਕ ਦਾ ਬੰਦਾ, ਉਹਦੇ ਮਨ ਦੇ ਵਿੱਚ ਕਿੰਨੀ ਖੁੱਲ੍ਹ ਹੋਊਗੀ ਸਰਕਾਰ ਵੱਲੋਂ ਕਿ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਮੈਂ ਕਿਸੇ ਕਰਨਲ ਨੂੰ ਕੁੱਟਦਾ ਪਿਆ। ਹਾਲਾਂਕਿ ਕੁੱਟਣਾ ਕਿਸੇ ਨੂੰ ਵੀ ਗਲਤ ਹੈ, ਆਮ ਬੰਦੇ ਨਾਲ ਕੀ ਕਰਦੇ ਹੋਣਗੇ ਇਹ? ਇਹ ਸਾਰਾ ਸਰਕਾਰ ਦੀ ਸ਼ਹਿ ਨਾਲ ਹੀ ਹੋਇਆ। ਕੋਈ ਪੁਲਿਸ ਅਫਸਰਾਂ ਨੇ ਕੋਈ ਆਪਦਾ ਨਹੀਂ, ਕਿਸੇ ਪੁਲਿਸ ਆਫੀਸਰ ਦੀ ਜਾਂ ਕਿਸੇ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਨਹੀਂ ਵੀ ਜੇ ਉਹਨੂੰ ਸਰਕਾਰ ਤੋਂ ਖੁੱਲ੍ਹ ਨਾ ਹੋਵੇ ਤੇ ਉਹ ਇਹੋ ਜਿਹਾ ਕੰਮ ਕਰਦੇ। ਸਰਕਾਰੀ ਮੁਲਾਜ਼ਮ ਡਰਦੇ ਹੁੰਦੇ ਆ ਕਿ ਜੇ ਮੈਂ ਗਲਤ ਕੀਤਾ ਤੇ ਮੇਰੀ ਨੌਕਰੀ ਜਾਊਗੀ। ਪਰ ਤੁਸੀਂ ਦੇਖੋ ਵੀ ਜਿਹੜੇ ਹਿਸਾਬ ਨਾਲ ਇਹ ਕੁੱਟਦੇ ਪਏ ਆ, ਲੱਤਾਂ ਮਾਰਦੇ ਪਏ ਆ, ਮਤਲਬ ਇੱਕ ਬੰਦੇ ਨੂੰ ਆਫੀਸਰ ਦੇਖਣ ਤੋਂ ਬਾਅਦ ਵੀ ਤਾਂ ਡਰ ਹੀ ਕੋਈ ਨਹੀਂ ਹੈਗਾ। ਆਮ ਬੰਦਾ ਤੇ ਯਾਰ ਇਹ ਇਨਸੀਡੈਂਟ ਦੇਖ ਕੇ ਡਰ ਹੀ ਜਾਊਗਾ ਨਾ। ਉਹਨਾਂ ਦੀ ਵਾਈਫ ਕਹਿ ਰਹੇ ਸੀਗੇ, ਸਾਨੂੰ ਕਹਿ ਰਹੇ ਸੀ ਕਿ ਅਸੀਂ ਐਨਕਾਊਂਟਰ ਕੀਤਾ, ਅਸੀਂ ਖੁਸ਼ੀ ਹੈ ਬੜੀ। ਐਨਕਾਊਂਟਰ ਕੋਈ ਖੁਸ਼ੀ ਵਾਲੀ ਗੱਲ ਤੇ ਹੈ ਨਹੀਂ, ਉਹ ਕੋਈ ਤੁਸੀਂ ਕੋਈ ਮਤਲਬ ਕੋਈ ਹਾਰਡਕੋਰ ਟੈਰਰਿਸਟ ਕੋਈ ਤਾਂ ਮਾਰ ਨਹੀਂ ਦਿੱਤਾ। ਠੀਕ ਹੈ, ਇੱਕ ਕੇਸ ਸੀਗਾ, ਉਹਦੇ 'ਚ ਐਨਕਾਊਂਟਰ ਹੋਇਆ, ਉਹ ਕੋਈ ਇੰਨੀ ਖੁਸ਼ੀ ਵਾਲੀ ਗੱਲ ਤਾਂ ਹੈ ਨਹੀਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਖੁਸ਼ੀ ਮਨਾ ਰਹੇ ਹਾਂ। ਕੋਈ ਬੰਦਾ ਜੇ ਕੋਈ ਕਿਸੇ ਨੇ ਕ੍ਰਾਈਮ ਕੀਤਾ, ਉਹਨੂੰ ਫੜੋ, ਉਹ 'ਤੇ ਪ੍ਰੋਪਰ ਧਾਰਾ ਲੱਗੇ, ਉਸ ਤੋਂ ਬਾਅਦ ਕੇਸ ਚੱਲੇ। ਹਾਂ ਠੀਕ ਹੈ, ਟਾਈਮ ਲੱਗਦਾ, ਬਟ ਐਨਕਾਊਂਟਰ ਤੇ ਸੋਲਿਊਸ਼ਨ ਨਹੀਂ ਨਾ। ਐਨਕਾਊਂਟਰ ਦਾ ਤੁਸੀਂ ਜੇ ਪੁਲਿਸ ਨੂੰ ਹੱਕ ਦੇ ਦੋਗੇ ਤੇ ਕੁਛ ਵੀ ਮਤਲਬ ਕੁਛ ਵੀ ਹੋਈ ਜਾਊਗਾ। ਕਿਸੇ ਨੂੰ ਵੀ ਤੁਸੀਂ ਖੁੱਲ੍ਹ ਦੇ ਦੋਗੇ ਤਾਂ ਖੁੱਲ੍ਹ ਦਿੱਤੀ ਦਿੱਤੀ ਕਿੰਨੀ ਖੁੱਲ੍ਹ ਜਾਂਦੀ, ਤੁਹਾਨੂੰ ਪਤਾ ਹੀ ਹੈ ਗੱਲ ਇਹ ਵੀ ਖੁੱਲ੍ਹ ਕਿੱਥੇ ਤੱਕ ਪਹੁੰਚ ਜਾਂਦੀ ਹੈ ਇਹ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਉੱਥੇ ਜਿੱਥੇ ਸੁਰਖੀਆਂ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ ਜਾਂ ਬਹੁਤੇ ਸਰਕਾਰੀ ਚੈਨਲਾਂ ਦੀਆਂ ਖਬਰਾਂ ਤੇ ਸਰਕਾਰ ਦੀ ਤੇ ਪੁਲਿਸ ਦੀ ਵਾਹ ਵਹਾਈ ਹੈ, ਤੇ ਉੱਥੇ ਹੀ ਕੁਝ ਲੋਕ ਵੀ ਜ਼ਰੂਰ ਵਾਹ ਵਾਹੀ ਕਰ ਰਹੇ ਨੇ, ਪਰ ਨਾਲ ਹੀ ਬੁੱਧੀਜੀਵੀਆਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਦੀਆਂ ਤਿਆਰੀਆਂ ਨੇ। ਤੇ ਜੇ ਪਿਛਲੇ ਦਿਨਾਂ ਦੀ ਗੱਲ ਕਰਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਪੁਲਿਸ ਦੀ ਗੁੰਡਾਗਰਦੀ ਜਿਹੜੀ ਆ ਉਹ ਵੀ ਸਾਹਮਣੇ ਆਉਂਦੀ ਆ।
ਪਟਿਆਲੇ ਦੇ ਵਿੱਚ ਆਰਮੀ ਦੇ ਕਰਨਲ ਦੀ ਤੇ ਉਸਦੇ ਪੁੱਤਰ ਦੀ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਆ, ਜੋ ਚਰਚਾ ਦਾ ਵਿਸ਼ਾ ਰਹੀ ਆ। ਤੇ ਨਾਲ ਹੀ ਪੰਜਾਬ ਸਰਕਾਰ ਦੇ 3 ਸਾਲ ਜਿਹੜੇ ਆ ਪੂਰੇ ਹੋਏ ਆ। ਪੰਜਾਬ ਸਰਕਾਰ ਇਹ ਕਹਿੰਦੀ ਆ ਕਿ 70 ਸਾਲਾਂ 'ਚ ਵੈਸਾ ਕੁਝ ਨਹੀਂ ਹੋਇਆ ਜੋ ਅਸੀਂ 3 ਸਾਲਾਂ ਦੇ ਵਿੱਚ ਕੀਤਾ। ਤਮਾਮ ਮਸਲਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਆਰਟੀਆਈ ਐਕਟਿਵਿਸਟ ਬਾਈ ਮਾਨਿਕ ਗੋਇਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਮਾਨਿਕ ਬਾਈ, ਸਵਾਗਤ RMB television.
Thank you ਜੀ, thank you.
ਬਾਈ ਜੀ, ਕਿਵੇਂ ਦੇਖਦੇ ਹੋ ਪਿਛਲੇ ਦਿਨਾਂ ਦੇ ਵਿੱਚ ਜੋ ਗਤੀਵਿਧੀਆਂ ਚੱਲ ਰਹੀਆਂ ਨੇ ਪੰਜਾਬ ਪੁਲਿਸ ਦੀਆਂ, ਉਹਨਾਂ ਚੀਜ਼ਾਂ ਦੇ ਵਿੱਚ ਪੰਜਾਬ ਸਰਕਾਰ ਵਾਹ-ਵਾਹੀ ਕਰਦੀ ਨਜ਼ਰ ਆਉਂਦੀ ਆ। ਜੇਕਰ ਸਰਕਾਰੀ ਚੈਨਲਾਂ ਦੀਆਂ ਖਬਰਾਂ ਦੇਖੋ ਤਾਂ ਉਹਦੇ ਤੇ ਵਾਹ-ਵਾਹੀ ਕਰਦੇ ਨਜ਼ਰ ਆਉਂਦੇ ਨੇ। ਇਹਨਾਂ ਗਤੀਵਿਧੀਆਂ ਨੂੰ ਕਿਵੇਂ ਦੇਖਦੇ ਹੋ ਜੋ ਚੱਲ ਰਹੀਆਂ? ਇਸ ਦੇ ਵਿੱਚ ਹੀ ਜੋ ਪਟਿਆਲੇ ਦੇ ਵਿੱਚ ਪੰਜਾਬ ਪੁਲਿਸ ਦੀ ਗੁੰਡਾਗਰਦੀ ਜਿਹੜੀ ਸਾਹਮਣੇ ਆ, ਜਿਸ ਤਰ੍ਹਾਂ ਦੇ ਨਾਲ ਆਰਮੀ ਦੇ ਵਿੱਚ ਕਰਨਲ ਤੇ ਉਹਨਾਂ ਦੇ ਸੁਪੁੱਤਰ ਦੀ ਕੁੱਟਮਾਰ ਕੀਤੀ ਜਾਂਦੀ ਆ, ਉਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜਸ ਜੀ, ਜਿਹੜਾ ਇਹ ਮਸਲਾ ਹੈ ਨਾ, ਇਹ ਬਹੁਤ ਗੰਭੀਰ ਮਸਲਾ ਹੈ।
ਜੀ
ਦੇਖੋ, ਕੁਝ ਲੋਕਾਂ ਨੂੰ ਸ਼ਾਇਦ ਲੱਗਦਾ ਹੋਊਗਾ ਵੀ ਇਹ ਜਿਹੜੇ ਲੱਤਾਂ 'ਚ ਗੋਲੀਆਂ ਮਾਰੀ ਜਾਂਦੇ ਆ ਜਾਂ ਘਰ ਢਾਈ ਜਾਂਦੇ ਨੇ, ਕਿਸੇ ਦੇਹਲੀ ਢਾਹ ਤੀ, ਕਿਸੇ ਦੀ ਪਰਛੱਤੀ ਢਾਹ ਤੀ, ਵੀ ਇਹ ਕੋਈ ਬਹੁਤ ਚੰਗਾ ਕੰਮ ਕਰ ਰਹੇ ਨੇ, ਪਰ ਗਲਤ ਹੈ ਇਹ।
ਬਲਡੋਜ਼ਰ
ਜਦੋਂ ਕੋਰਟਾਂ ਸਾਡੇ ਕੋਲ ਹੈਗੀਆਂ ਨੇਗੀਆਂ, ਜਦੋਂ ਕੋਈ ਬੰਦਾ ਫੜਿਆ ਜਾਂਦਾ, ਕੋਰਟ ਉਹਦਾ ਜੋ ਵੀ ਉਹਨੂੰ ਸਜ਼ਾ ਦਿੰਦੀ ਆ, ਉਹੀ ਪੁਲਿਸ ਨੂੰ ਦੇਣੀ ਬਣਦੀ ਆ। ਉਹ ਆਪੇ ਹੀ ਮਤਲਬ ਇੱਕ ਤਰੀਕੇ ਦੇ ਨਾਲ ਆਪਣੇ ਆਪ ਐਕਸਟਰਾ ਜੁਡੀਸ਼ੀਅਲ ਚੀਜ਼ਾਂ ਕਰਨੀਆਂ, ਇਸ ਤਰੀਕੇ ਨਾਲ ਗੋਲੀਆਂ, ਐਨਕਾਊਂਟਰ, ਇਹ ਜਦੋਂ ਤੁਸੀਂ ਪੁਲਿਸ ਨੂੰ ਇਹੋ ਜਿਹੀ ਪਾਵਰ ਦਿੰਦੇ ਹੋ ਤਾਂ ਬੜਾ ਗਲਤ ਹੋ ਜਾਂਦਾ, ਉਹ ਹੋਰ ਵੱਧਦੀ ਜਾਂਦੀ ਆ।
ਬਿਲਕੁਲ ਬਿਲਕੁਲ ਜੱਜ ਬਣ ਹੂੰ ਹੂੰ
ਆਪਾਂ ਪਿਛਲੇ ਲੰਬੇ ਟਾਈਮ ਦੇ ਵਿੱਚ ਹੁਣ ਪੰਜਾਬ ਨੂੰ ਥੋੜ੍ਹੀ ਜਿਹੀ ਡੈਮੋਕ੍ਰੇਸੀ ਪੰਜਾਬ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਹੋਈ ਆ। ਅਦਰਵਾਈਜ਼ ਤੁਸੀਂ ਦੇਖਿਆ ਪਿਛਲੇ 90s ਦੇ ਵਿੱਚ ਪੰਜਾਬ ਨੇ ਕੀ ਕੁਛ ਸਹਿਆ ਹੈ ਨਾ, ਇਹਨਾਂ ਪਾਵਰਾਂ ਦਾ ਹੀ ਨਤੀਜਾ ਜਾਂ ਚੀਜ਼ਾਂ ਤੁਸੀਂ ਕਿੰਨੀਆਂ ਹਰ ਇੱਕ ਬੰਦੇ ਨੇ ਸਹੀਆਂ ਨੇ, ਡਾਇਰੈਕਟਲੀ ਇਨਡਾਇਰੈਕਟਲੀ।
ਬਿਲਕੁਲ ਹੂੰ ਹੂੰ
ਅਤੇ ਹੁਣ ਵੀ ਮੈਂ ਸਮਝਦਾ ਕਿ ਜਿਹੜੀ ਸਰਕਾਰ ਹੈ ਸਾਡੀ, ਆਮ ਆਦਮੀ ਪਾਰਟੀ ਦੀ ਸਰਕਾਰ, ਜਦੋਂ ਤੋਂ ਇਹ ਦਿੱਲੀ ਤੋਂ ਹਾਰੇ ਨੇ, ਥੋੜ੍ਹੇ ਜਿਹੇ ਬੌਖਲਾਏ ਪਏ ਨੇ।
ਹੂੰ
ਇਹਨਾਂ ਨੂੰ ਐਂ ਹੋਇਆ ਪਿਆ ਕਿ ਅਸੀਂ ਲੋਕਾਂ ਨੂੰ ਇਹ ਕਰਕੇ ਦਿਖਾ ਦਈਏ ਕਿ ਅਸੀਂ ਬਹੁਤ ਜ਼ਿਆਦਾ ਨਸ਼ੇ 'ਤੇ ਕੰਮ ਕਰਦੇ ਪਏ ਹਾਂ।
ਹੂੰ
ਉਹਦੇ ਗੋਲੀ ਮਾਰਤੀ ਜੀ, ਰੋਜ਼ ਆਪਾਂ ਦੇਖਦੇ ਹਾਂ ਉਹਦਾ ਐਨਕਾਊਂਟਰ ਕਰਤਾ ਜੀ, ਉਹਨੂੰ ਮਾਰਤਾ ਜੀ, ਉਹਦੀ ਕੰਧ ਢਾਤੀ ਜੀ। ਪਰ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ। ਹਰ ਇੱਕ ਚੀਜ਼ ਜਿਹੜੀ ਹੈਗੀ ਕਾਨੂੰਨ ਦੇ ਹਿਸਾਬ ਨਾਲ ਚੱਲਣੀ ਚਾਹੀਦੀ ਆ, ਆਪਣੇ ਆਪ ਜੱਜ ਨਹੀਂ ਕਿਸੇ ਨੂੰ ਬਣਨ ਦੇਣਾ ਚਾਹੀਦਾ। ਜਦੋਂ ਤੁਸੀਂ ਇੰਨੀਆਂ ਪਾਵਰਾਂ ਤੁਸੀਂ ਦੇ ਕੇ ਪੁਲਿਸ ਨੂੰ ਕਿੱਥੇ ਜਾਓਗੇ? ਪੁਲਿਸ 'ਤੇ ਤਾਂ ਤੁਸੀਂ ਦੇਖਿਆ ਕਿ ਪਹਿਲਾਂ ਹੀ ਇੰਨੇ ਇਲਜ਼ਾਮ ਲੱਗਦੇ ਆ ਕਿ ਉਹ ਆਪਣੀ ਪਾਵਰ ਦਾ ਮਿਸਯੂਜ਼ ਕਰਦੇ ਆ, ਜਾਂ ਜਿਹੜੇ ਆਪਾਂ ਕਹਿ ਲਓ ਕਿ ਸਰਕਾਰ ਜਿਹੜੀ ਹੈਗੀ ਆ, ਈਵਨ ਪੋਲੀਟੀਸ਼ੀਅਨਸ ਜਿਹੜੇ ਹੈਗੇ ਆ ਸੱਤਾ ਦੇ ਵਿੱਚ, ਉਹ ਪੁਲਿਸ ਦਾ ਮਿਸਯੂਜ਼ ਕਰਦੇ ਆ ਅਤੇ ਉਹੀ ਮਤਲਬ ਇਹਨਾਂ ਨੂੰ ਪਾਵਰਾਂ ਦਿੰਦੇ ਨੇਗੇ। ਹੁਣ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਚਾਹੇ ਉਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਣ, ਫਾਈਲਾਂ ਫਾੜਨ ਤੋਂ ਲੈ ਕੇ, ਬੰਦੇ ਚੱਕਣ ਤੋਂ ਲੈ ਕੇ, ਬੰਦੇ ਅੰਡਰਗਰਾਊਂਡ ਕਰਨ ਤੋਂ ਲੈ ਕੇ, ਲੇਡੀਜ਼ ਨੂੰ ਕੁੱਟਿਆ ਗਿਆ, ਪਰ ਕੀ ਐਕਸ਼ਨ ਲਿਆ ਗਿਆ ਉੱਥੇ? ਉਹ ਸਾਰਾ ਪੁਲਿਸ ਦਾ ਮਿਸਯੂਜ਼ ਹੀ ਸੀ ਨਾ। ਉਸ ਜਿਹੜਾ ਆਪਣਾ ਪੋਲੀਟੀਸ਼ੀਅਨਸ ਨੇ ਕੀਤਾ। ਉਹ ਫਿਰ ਪੁਲਿਸ ਨੂੰ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਪਾਵਰਾਂ ਦਿੰਦੇ ਹੋਗੇ, ਇਸ ਤਰੀਕੇ ਦੇ ਨਾਲ ਮਿਸਯੂਜ਼ ਤੁਸੀਂ ਦੋ ਨੰਬਰ ਦੇ ਕੰਮ ਕਰਾਉਣੇ ਹੋ ਪੁਲਿਸ ਤੋਂ, ਫਿਰ ਉਹ ਵੀ ਹੱਥੋਂ ਨਿਕਲਦੇ ਆ। ਉਹਨਾਂ ਨੂੰ ਤੁਸੀਂ ਹੁਣ ਐਨਕਾਊਂਟਰ ਦੀ ਇਹ ਕਹਿ ਦਿੱਤਾ ਤੇ ਉਹ ਫਿਰ ਹੋਰ ਤਰੀਕੇ ਦਾ ਇੱਦਾਂ ਦਾ ਦਿਮਾਗ ਖਰਾਬ ਹੋਣਾ ਹੀ ਹੈ ਨਾ ਫਿਰ।
ਤੇ ਇਸ ਦੇ ਨਾਲ ਹੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਘਟਨਾ ਜਿਸ ਤਰ੍ਹਾਂ ਵਾਪਰਦੀ ਆ, ਉਹ ਮਤਲਬ ਹਰ ਆਮ ਦੇ ਦਿਮਾਗ ਦੇ ਵਿੱਚ ਇਹੀ ਸਵਾਲ ਗਿਆ ਹੋਣਾ ਕਿ ਜੇਕਰ ਇੱਕ ਆਰਮੀ ਦੇ ਵਿੱਚ ਇੱਕ ਕਰਨਲ ਰੈਂਕ ਦੇ ਆਫੀਸਰ ਦੇ ਨਾਲ ਐਸਾ ਕੁਝ ਹੋ ਸਕਦਾ, ਕੁੱਟਮਾਰ ਉਹਦੀ ਕੀਤੀ ਜਾ ਸਕਦੀ ਹੈ, ਉਹਦੇ ਪੁੱਤਰ ਦੀ ਕੁੱਟਮਾਰ ਕੀਤੀ ਜਾ ਸਕਦੀ ਹੈ, ਸ਼ਰੇਆਮ ਗਾਲੀ ਗਲੋਚ ਉਹਦੇ ਨਾਲ ਕੀਤਾ ਜਾ ਸਕਦਾ, ਉਹ ਵੀ ਪਬਲਿਕ ਪਲੇਸ ਤੇ, ਤਾਂ ਫਿਰ ਇੱਕ ਆਮ ਇਨਸਾਨ ਦੀ ਜਿਹੜੀ ਹੈਗਾ ਪੁੱਗਤ, ਉਹਦੀ ਵੈਲਿਊ ਉਹ ਕਿੱਥੇ ਕੀ ਰਹਿ ਗਈ?
ਦੇਖੋ ਜੀ, ਇੱਕ ਆਰਮੀ ਦੇ ਕਰਨਲ ਬਹੁਤ ਵੱਡਾ ਅਹੁਦਾ ਹੈਗਾ।
ਬਿਲਕੁਲ।
ਉਹ ਉਹਨਾਂ ਦੇ ਜਿਹੜੇ ਉਹਨਾਂ ਦੀ ਵਾਈਫ ਨੇ ਦਿੱਤੀ ਹੈ ਸਟੇਟਮੈਂਟ, ਉਹਨਾਂ ਨੇ ਦੱਸਿਆ ਕਿ 13 ਤਰੀਕ ਨੂੰ ਰਾਤ ਨੂੰ ਇਹ ਦਿੱਲੀ ਤੋਂ ਆਏ, ਮਤਲਬ ਉਹਨਾਂ ਦਾ ਨਾਮ ਹੈ ਕਰਨਲ ਪੁਸ਼ਪਿੰਦਰ ਬਾਠ। ਉਹ ਦਿੱਲੀ ਤੋਂ ਆਏ ਆਪਣੇ ਬੇਟੇ ਦੇ ਨਾਲ। ਉਹ ਰਜਿੰਦਰਾ ਹਸਪੀਟਲ ਦੇ ਕੋਲੇ ਇੱਕ ਢਾਬਾ ਹੈਗਾ, ਹਰਬੰਸ ਢਾਬਾ, ਉੱਥੇ ਕੋਈ ਕਹਿੰਦੇ ਮੈਗੀ ਖਾ ਰਹੇ ਸੀਗੇ ਤੇ ਉੱਥੋਂ ਇਹ ਤਿੰਨ ਚਾਰ ਜਿਹੜੇ ਪੁਲਿਸ ਇੰਸਪੈਕਟਰ ਨੇਗੇ, ਉਹ ਕਹਿੰਦੇ ਵੀ ਇਹਨਾਂ ਨੇ ਸਾਨੂੰ ਬਾਅਦ ਚ ਦੱਸਿਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਹੈਗੇ, ਬੜੇ ਖੁਸ਼ ਆਂਗੇ। ਤੇ ਉਹਨਾਂ ਨੇ ਉਹਨਾਂ ਨੂੰ ਆਨਸਰ ਗਾਲ ਕੱਢੀ ਕਿ ਆ ਗੱਡੀ ਪਾਸੇ ਕਰੋ, ਕੁਛ ਇੱਦਾਂ ਕਰਕੇ ਗਾਲ ਕੱਢੀ ਉਹਨਾਂ ਨੇ ਦੱਸੀ ਵੀ ਜਿਹੜੀ ਕਿ ਮੈਂ ਨਹੀਂ ਬੋਲਣਾ ਚਾਹੁੰਦਾ। ਤੇ ਉਸ ਤੋਂ ਬਾਅਦ ਜਿਹੜੇ ਕਰਨਲ ਨੇ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਰਿਸਪੈਕਟਫੁਲੀ ਬੋਲੋ, ਅਸੀਂ ਤੇ ਖਾਂਦੇ ਪਏ ਆਂਗੇ, ਅਸੀਂ ਤੁਹਾਨੂੰ ਕੁਛ ਕਿਹਾ ਹੈਗਾ? ਤੇ ਉਹਨਾਂ ਦੇ ਦੱਸਣ ਮੁਤਾਬਕ ਕਿ ਉਹਨਾਂ ਨੇ ਫਿਰ ਉਸ ਤੋਂ ਬਾਅਦ ਮੁੱਕਾ ਮਾਰਿਆ ਇੱਕ ਇੰਸਪੈਕਟਰ ਨੇ, ਉਸ ਤੋਂ ਬਾਅਦ ਕੁੱਟਿਆ। ਮਤਲਬ ਉਹਨਾਂ ਦਾ ਜਿਹੜਾ ਬੇਟਾ 20-22 ਸਾਲ ਦਾ ਹੈਗਾ, ਉਹ ਵਿੱਚ ਆਇਆ, ਬਚਾਇਆ ਉਹਨਾਂ ਨੂੰ, ਬੇਹੋਸ਼ ਹੋਏ, ਕਰਨਲ ਬੇਹੋਸ਼ ਹੋ ਗਏ, ਉਹਨੂੰ ਗੱਡੀ 'ਚ ਬਿਠਾਇਆ। ਉਹਦੇ ਮੁੰਡੇ ਨੂੰ ਪਾਸੇ ਲਿਜਾ ਕੇ ਦੋ ਇੰਸਪੈਕਟਰ ਕਹਿੰਦੇ ਉਹਨੂੰ ਰੌੜਾਂ ਨਾਲ ਕੁੱਟਦੇ ਰਹੇ ਮੁੰਡੇ ਨੂੰ। ਉਹਦੇ ਮੁੰਡੇ ਦੇ ਮੱਥਾ ਪਾੜਿਆ ਪਿਆ, ਇੱਥੇ ਖੂਨ ਤੁਸੀਂ ਦੇਖ ਸਕਦੇ ਹੋ, ਉਹਦੀ ਟੂਈ 'ਤੇ ਤੁਸੀਂ ਦੇਖੋ ਕਿ ਲਾਸ਼ਾਂ ਪਈਆਂ ਪਈਆਂ ਨੇਗੀਆਂ, ਆਪਾਂ ਫੋਟੋਜ਼ ਦੇਖੀਆਂ ਨੇਗੀਆਂ। ਇਸੇ ਤਰੀਕੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਉਹਨਾਂ ਦੀ ਵਾਈਫ ਤੇ ਦੱਸਿਆ ਕਿ ਜਦੋਂ ਉਹਨਾਂ ਦੇ ਹਸਬੈਂਡ ਕਰਨਲ ਬਾਠ ਗੱਡੀ ਦੇ ਵਿੱਚ ਬੇਹੋਸ਼ ਪਏ ਸੀ, ਇੱਕ ਇੰਸਪੈਕਟਰ ਨੇ ਉਹਨੂੰ ਮੁੱਕੇ ਮਾਰੇ, ਜਿਹੜਾ ਕਿ ਦਿਖਦਾ ਪਿਆ ਹੈਗਾ, CCTV video ਦੇ ਵਿੱਚ ਦਿਖਦਾ ਪਿਆ ਕਿ ਬੰਦਾ ਮੁੱਕੇ ਮਾਰ ਰਿਹਾ ਹੈਗਾ। ਉਸ ਤੋਂ ਬਾਅਦ ਟਾਕੀ ਖੋਲ੍ਹ ਕੇ ਥੱਲੇ ਸਿੱਟ ਲਿਆ, ਫਿਰ ਲੱਤਾਂ ਮਾਰੀਆਂ ਜਾ ਰਹੀਆਂ ਨੇ। ਮਤਲਬ ਇਸ ਤਰੀਕੇ ਦਾ ਇਨਹਿਊਮਨ ਬਿਹੇਵੀਅਰ। ਔਰ ਉਹਨਾਂ ਨੇ ਕਿਹਾ ਕਿ ਮੈਂ ਕਾਰਡ ਵੀ ਦਿਖਾਇਆ ਕਿ ਮੈਂ ਕਰਨਲ ਹਾਂ, ਮੈਂ ਸਰਕਾਰੀ ਨੌਕਰੀ 'ਤੇ ਲੱਗਿਆ, ਅਤੇ ਕਾਰਡ ਫੜ ਕੇ ਖੋਲ੍ਹਿਆ, ਉਹਨਾਂ ਦਾ ਮੋਬਾਈਲ ਖੋਲ੍ਹਿਆ ਅਤੇ ਮਤਲਬ ਇਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ ਕਿ ਤੇਰੀ ਕੱਢਦੇ ਹਾਂ ਅਫਸਰੀ।
ਓਕੇ।
ਮਤਲਬ ਹੁਣ ਜੋ ਵੀ ਉਹਨਾਂ ਨੇ ਦੱਸਿਆ ਇਹੀ, ਮਤਲਬ ਮੈਂ ਸਮਝਦਾ ਕਿ ਜਦੋਂ ਇੱਕ ਕਰਨਲ ਜਿਹੜੇ ਆਫੀਸਰ ਨੇਗੇ ਉਹਨਾਂ ਨਾਲ ਇਹ ਹੋ ਸਕਦਾ, ਉਹਨਾਂ ਦੱਸਣ ਦੇ ਇਸ ਰੈਂਕ ਨਾਲ ਇਹ ਹੋ ਸਕਦਾ ਹੈ, ਤੇ ਆਮ ਲੋਕਾਂ ਦੇ ਮਨ 'ਚ ਕੀ ਜਾਊਗਾ ਜਸ ਜੀ?
ਇਸ ਰੈਂਕ ਤੇ, ਹਾਂ ਬਿਲਕੁਲ।
ਜਿਹੜਾ ਕੋਈ ਆਮ ਬੰਦੇ ਆ, ਅਸੀਂ ਆਮ ਬੰਦੇ ਆ, ਲੋਕ ਜਿਹੜੇ ਕੋਈ ਲੇਬਰ ਕਰਦਾ ਹੈ, ਕੋਈ ਦੁਕਾਨਦਾਰੀ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਉਹਨਾਂ ਦੇ ਮਨ 'ਚ ਕੀ ਜਾਊਗਾ ਕਿ ਜਦੋਂ ਐਡਾ ਵੱਡਾ ਅਫਸਰ ਜਿਹੜਾ ਹੈਗਾ ਉਹਦੇ ਨਾਲ ਇਹ ਹੋ ਰਿਹਾ ਹੈਗਾ, ਤੇ ਫਿਰ ਸਾਡੇ ਨਾਲ ਕੀ ਹੋਊਗਾ? ਅਸੀਂ ਕਿਹੜੇ ਖੇਤ ਦੀ ਮੂਲੀ ਹੈ? ਜਦੋਂ ਕਿ ਪੁਲਿਸ ਦਾ ਕੰਮ ਹੁੰਦਾ ਹੈ ਲੋਕਾਂ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਸਿਕਿਉਰਿਟੀ ਪੈਦਾ ਕਰਨਾ ਕਿ ਤੁਸੀਂ ਸਿਕਿਉਰ ਹੋ, ਪਰ ਇਹ ਡਰਾਇਆ ਜਾ ਰਿਹਾ ਲੋਕਾਂ ਨੂੰ, ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਆਮ ਲੋਕਾਂ ਦੇ ਵਿੱਚ ਕਿ ਤੁਸੀਂ ਸਾਡਾ ਕੀ ਕਰ ਲਓਗੇ।
ਵੀ ਇੱਕ ਦਹਿਸ਼ਤ ਦਾ ਮਾਹੌਲ ਬਣਾ,
ਤੁਸੀਂ ਦੇਖੋ ਕਿ ਇੱਕ ਇੰਸਪੈਕਟਰ ਰੈਂਕ ਦਾ ਬੰਦਾ, ਉਹਦੇ ਮਨ ਦੇ ਵਿੱਚ ਕਿੰਨੀ ਖੁੱਲ੍ਹ ਹੋਊਗੀ ਸਰਕਾਰ ਵੱਲੋਂ ਕਿ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਮੈਂ ਕਿਸੇ ਕਰਨਲ ਨੂੰ ਕੁੱਟਦਾ ਪਿਆ। ਹਾਲਾਂਕਿ ਕੁੱਟਣਾ ਕਿਸੇ ਨੂੰ ਵੀ ਗਲਤ ਹੈ, ਆਮ ਬੰਦੇ ਨਾਲ ਕੀ ਕਰਦੇ ਹੋਣਗੇ ਇਹ।
ਗਲਤ ਹੈ ਬਿਲਕੁਲ।
ਪਰ ਉਹੀ ਗੱਲ ਹੈ ਕਿ ਜਦੋਂ ਇਹ ਉਦੋਂ ਨਹੀਂ ਡਰੇ, ਔਰ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇਗੇ ਜਸਵਿੰਦਰ ਬਾਠ, ਅਤੇ ਉਹ ਕਹਿੰਦੇ ਵੀ ਮੈਨੂੰ ਉਸ ਤੋਂ ਬਾਅਦ ਕੋਈ ਕੰਪਲੇਂਟ ਨਹੀਂ ਲਿਖੀ ਗਈ। ਉਸ ਤੋਂ ਬਾਅਦ ਮੈਂ ਰਿਟਨ ਕੰਪਲੇਂਟ ਦਿੱਤੀ, ਫਿਰ ਸਵੇਰੇ ਥਾਣੇ 'ਚ ਬੁਲਾਇਆ ਗਿਆ ਸਿਵਲ ਲਾਈਨਸ ਦੇ ਵਿੱਚ, ਉਦੋਂ ਲਾਰੇ ਜਿਹੇ ਲਗਾ ਦਿੱਤੇ ਗਏ। ਫਿਰ ਰਾਤ ਨੂੰ 7, 8, 8, 9 ਵਜੇ ਬੁਲਾਇਆ, ਕਹਿੰਦੇ ਜੀ ਕਰਾਂਗੇ ਲਾਰੇ। ਫਿਰ ਅਗਲੇ ਦਿਨ ਬੁਲਾਇਆ, ਫਿਰ ਕਹਿੰਦੇ ਇਹ 7-8 ਜਣੇ ਇਕੱਠੇ ਹੋ ਕੇ ਆਏ ਜੀ, ਸਾਨੂੰ ਮਾਫ ਕਰ ਦਿਓ, ਸਾਰਿਆਂ ਨੇ ਪਟਿਆਲੇ 'ਚ ਰਹਿਣਾ, ਪਟਿਆਲੇ 'ਚ ਸਾਰਿਆਂ ਨੂੰ ਔਖਾ ਹੋ ਜਾਊ। ਮਤਲਬ ਇੱਕ ਤਰੀਕੇ ਦੀ ਧਮਕੀ ਉਹ ਕਹਿੰਦੇ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ। ਅਤੇ ਕਹਿੰਦੇ ਉਸ ਟਾਈਮ ਇਹਨਾਂ ਦੀ ਮਾਫੀ ਮੰਗਣ ਦੀ ਵੀਡੀਓ ਵੀ ਰਿਕਾਰਡ ਕੀਤੀ, ਉਹ ਕਹਿੰਦੇ ਉਹਨਾਂ ਕੋਲ ਹੈਗੀ ਹੈ। ਮਤਲਬ ਇਸ ਤਰੀਕੇ ਦੇ ਨਾਲ। ਔਰ ਜਦੋਂ FIR ਦਰਜ ਕੀਤੀ ਗਈ, ਤੁਸੀਂ ਇਹ ਦੇਖੋ ਜਸ ਜੀ, ਇੰਨਾ ਮੁੱਦਾ ਇਹ ਵੱਡਾ ਹੈਗਾ, ਇਹਦੇ 'ਚ FIR ਦਰਜ ਕੀਤੀ ਅਨਨੋਨ ਬੰਦਿਆਂ 'ਤੇ, ਜਦੋਂ ਕਿ ਵੀਡੀਓ ਵੀ ਹੈਗੀ ਆ, ਜਦੋਂ ਕਿ ਬਿਆਨ ਵੀ ਉਹਨਾਂ ਨੇ ਸਪੈਸ਼ਲ 3-4 ਜਿਹੜੇ ਇੰਸਪੈਕਟਰ ਹੈਗੇ ਉਹਨਾਂ ਦੇ ਨਾਂ ਲਿਖੇ, ਉਹਨਾਂ ਦੇ ਗਨਮੈਨ ਲਿਖੇ ਆ, ਉਹ ਕੰਪਲੇਂਟ ਦੇ ਵਿੱਚ ਨਾਮ ਹੈਗੇ, ਅਤੇ ਫਿਰ ਜਿਹੜੀ FIR ਉਹ ਅਨਨੋਨ ਬੰਦਿਆਂ 'ਤੇ ਕਿਉਂ?
ਮਤਲਬ ਸਭ ਕੁਝ ਵੀਡੀਓਗ੍ਰਾਫੀ ਹੁੰਦੇ ਹੋਏ, ਸਭ ਸਬੂਤ, ਸਭ ਤੱਥ ਹੁੰਦੇ ਹੋਏ ਵੀ ਮਤਲਬ ਅਨਨੋਨ ਦੇ ਉੱਪਰ FIR ਦਰਜ ਕੀਤੀ ਗਈ ਹੈ।
ਅਨਨੋਨ ਦੇ ਉੱਪਰ FIR ਦਰਜ ਕੀਤੀ ਗਈ ਹੈ ਕਿ ਸਾਨੂੰ ਪਤਾ ਹੀ ਨਹੀਂ ਵੀ ਕੌਣ ਮਾਰ ਗਿਆ, ਔਰ ਵੀਡੀਓ ਸਾਹਮਣੇ ਆ ਸਾਰਿਆਂ ਕੋਲੇ, ਔਰ ਉਹਨਾਂ 'ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਇੱਕ ਥਾਂ 'ਤੇ ਹੀ ਗੁੰਡਾਗਰਦੀ ਨਹੀਂ ਕੀਤੀ ਗਈ। ਮੇਰੇ ਕਈ ਮੀਡੀਆ ਦੇ ਦੋਸਤ ਨੇ ਪਟਿਆਲੇ ਦੇ ਵਿੱਚ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦੀ ਵਾਈਫ ਨੇ, ਉਹਨਾਂ ਦੀ ਵਾਈਫ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਣ ਨਹੀਂ ਦਿੱਤਾ ਗਿਆ ਮੀਡੀਆ ਵਾਲਿਆਂ ਨੂੰ, ਫੋਨ ਕੀਤਾ ਗਿਆ, ਡਰਾਇਆ ਗਿਆ, ਅਤੇ ਮਤਲਬ ਇਕੱਲੇ ਇਕੱਲੇ ਮੀਡੀਆ ਵਾਲੇ ਨੂੰ ਫੋਨ ਕੀਤਾ ਗਿਆ ਕਿ ਤੂੰ ਚਲਾਏ ਆਪਣੇ।
ਓਕੇ, ਅੱਛਾ।
ਕਈ ਮਤਲਬ ਸੋਸ਼ਲ ਮੀਡੀਆ ਵਾਲੇ ਬੰਦਿਆਂ ਨੂੰ ਵੀ ਫੋਨ ਕੀਤਾ ਗਿਆ ਕਿ ਤੂੰ ਆਪਣੇ Instagram 'ਤੇ ਨਹੀਂ ਪਾਉਣਾ, ਅਤੇ ਇਸ ਵੈਬ ਚੈਨਲ, ਹਾਂ, ਮਤਲਬ ਕਿਸੇ ਨੂੰ ਕਵਰ ਹੀ ਨਹੀਂ ਕਰਨ ਦਿੱਤਾ।
ਵੈਬ ਚੈਨਲ ਤੇ ਵੀ ਨਹੀਂ ਚੱਲਣ ਦਿੱਤੀ ਗਈ। ਓਕੇ।
ਇੱਕ ਦੋ ਬੰਦਿਆਂ ਨੇ ਕਵਰ ਕੀਤਾ, ਇੱਕ HT ਦੇ ਵਿੱਚ ਕੀਤਾ, ਕਰਮ ਪ੍ਰਕਾਸ਼ ਰਿਪੋਰਟਰ ਨੇਗੇ, ਉਹਨਾਂ ਨੇ ਕੀਤਾ, ਬਸ that's it. ਮੈਨੂੰ ਲੱਗਦਾ ਹੋਰ ਕਿਤੇ ਰਿਪੋਰਟਿੰਗ ਇੱਕ ਅੱਧੇ ਅਖਬਾਰ 'ਚ ਹੋਰ ਹੋਈ ਹੋਣੀ ਆ, ਉੱਥੇ ਕਿਸੇ ਨੂੰ ਜਾਣ ਹੀ ਨਹੀਂ ਦਿੱਤਾ। ਮਤਲਬ ਉਹ ਤੁਸੀਂ ਦੇਖੋ ਕਿ ਇੰਨਾ ਪਟਿਆਲਾ ਮੀਡੀਆ ਦੀ ਹੱਬ ਹੈ, ਉੱਥੇ ਸਾਰੇ ਮੀਡੀਆ ਨੂੰ ਪਤਾ ਹੋਣ ਦੇ ਬਾਵਜੂਦ, ਇੰਨਾ ਮੀਡੀਆ ਉੱਥੇ ਹੋਣ ਦੇ ਬਾਵਜੂਦ ਉੱਥੇ 2-3 ਮਾਈਕ ਸੀ ਬਸ।
ਤਾਂ ਇਸ ਚੀਜ਼ ਦੇ ਉੱਪਰ ਹਾਲੇ ਤੱਕ ਪੰਜਾਬ ਸਰਕਾਰ ਦੇ ਕਿਸੇ ਵੀ ਜਿਹੜੇ ਹੈਗੇ MLA ਦਾ, ਮੰਤਰੀ ਦਾ, ਕਿਸੇ ਦਾ ਵੀ ਬਿਆਨ ਤੱਕ ਜਿਹੜਾ ਨਹੀਂ ਆਇਆ। ਐਸਾ ਕੁਝ ਹੋ ਜਾਣਾ, ਉਹ ਵੀ ਇੱਕ ਕਰਨਲ ਦੇ ਨਾਲ ਹੋ ਜਾਣਾ, ਉਸ ਤੋਂ ਬਾਅਦ ਜਿਵੇਂ ਪਹਿਲਾਂ ਤੋਂ ਹੀ ਚੱਲਦਾ ਹੈ ਕਿ ਸਰਕਾਰ ਮੀਡੀਆ ਦੀ ਸੰਘੀ ਘੁੱਟ ਰਹੀ ਹੈ, ਵੈਸਾ ਕੁਝ ਹੁਣ ਕਿ ਹੁਣ ਪੁਲਿਸ ਦੇ ਹੱਥ ਦੇ ਵਿੱਚ ਵੀ ਹੈ, ਪੁਲਿਸ ਨੂੰ ਵੀ ਇਹ ਪਾਵਰ ਆ ਕਿ ਤੁਸੀਂ ਵੀ ਭਾਈ ਜਿਹੜੇ ਮੀਡੀਆ ਤੋਂ ਕਵਰ ਕਰਵਾਉਣਾ ਚਾਹੁੰਦੇ ਹੋ ਉਹ ਤੋਂ ਕਰਵਾਓ, ਦੂਜੇ ਨੂੰ ਤੁਸੀਂ ਵੀ ਡਰਾ ਧਮਕਾ ਸਕਦੇ ਹੋ।
ਜਸ ਜੀ, ਸਾਰਾ ਇਹ ਜਿਹੜਾ ਸਿਸਟਮ ਹੈ ਨਾ, ਇਹ ਰਲ ਕੇ ਚੱਲਦੇ ਆ ਇੱਕ ਦੂਜੇ ਨੂੰ ਕਿ ਤੁਸੀਂ ਨਹੀਂ ਲਾਉਣੀ ਖਬਰ, ਪੁਲਿਸ ਵਾਲੇ ਡਰਾ ਰਹੇ ਨੇ, ਕੀ ਕਰਨਗੇ ਮੀਡੀਆ ਨੂੰ, ਕਿਵੇਂ ਕੰਮ ਕਰਨਗੇ? ਔਰ ਮੀਡੀਆ ਦੀ ਵੀ ਗਲਤੀ ਹੈ, ਮੈਂ ਮੰਨਦਾ। ਜਦੋਂ ਤੁਹਾਡੇ ਕੰਮ ਹੈ, ਤੁਹਾਡਾ ਕੰਮ ਹੈ, ਤੁਹਾਨੂੰ ਪੁਲਿਸ ਕਿਵੇਂ ਕੰਟਰੋਲ ਕਰ ਸਕਦੀ ਹੈ? ਮਤਲਬ ਤੁਸੀਂ ਜੇ ਠੀਕ ਹੈ ਲੋਕਲ ਹੈ ਪੁਲਿਸ ਵਾਲੇ ਜਾਂ ਕੋਈ ਤੁਹਾਨੂੰ ਪੋਲੀਟੀਸ਼ੀਅਨ ਦਾ ਫੋਨ ਆਇਆ ਤੇ how they can control you? ਔਰ ਮੀਡੀਆ ਹਾਊਸਿਸ ਨੂੰ ਪਤਾ ਹੈ ਸਭ ਨੂੰ, ਸਭ ਕੋਲੇ ਖਬਰ ਗਈ ਹੈ, ਸਭ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਲਾਈ ਨਹੀਂ, ਐਕਸੈਪਟ ਇੱਕ ਜਿਹੜਾ ਤੁਹਾਨੂੰ ਮੈਂ ਦੱਸਿਆ ਕਰਮ ਪ੍ਰਕਾਸ਼। ਤੇ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ ਤਰੀਕੇ ਦੇ ਨਾਲ ਹਮਲਾ ਕੀਤਾ ਜਾ ਰਿਹਾ ਸਾਡੀ ਜਿਹੜੀ ਡੈਮੋਕ੍ਰੇਸੀ ਆ। ਪਹਿਲਾਂ ਤੁਸੀਂ ਕੁੱਟੋ, ਫਿਰ ਉਸ ਤੋਂ ਬਾਅਦ FIR ਨਾ ਕਰੋ, ਫਿਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਮੀਡੀਆ ਨੂੰ ਨਾ ਆਉਣ ਦਿਓ ਤਾਂ ਕਿ ਕਿਤੇ ਕਵਰ ਨਾ ਹੋਵੇ, ਫਿਰ ਤੁਸੀਂ ਹੋਰ ਵੈਬ ਚੈਨਲਾਂ ਨੂੰ ਡਰਾਓ, ਫਿਰ ਮਤਲਬ ਹਰ ਤਰੀਕੇ ਦੇ ਨਾਲ ਉਸ ਤੋਂ ਬਾਅਦ ਹਰ ਤਰੀਕੇ ਦੇ ਨਾਲ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੱਲ੍ਹ ਸ਼ਾਮ ਤੱਕ ਕੁਛ ਨਹੀਂ ਹੋਇਆ ਸੀ। ਫਿਰ ਉਸ ਤੋਂ ਬਾਅਦ ਮੈਂ ਹੀ ਸੋਚਿਆ ਕਿ ਇਹ ਕੁਛ ਸਾਰਾ ਮੈਟਰ ਪਤਾ ਕੀਤਾ, ਮਤਲਬ ਰਿਹਾ ਨਹੀਂ ਗਿਆ, ਤੇ ਅਸੀਂ ਫਿਰ ਉਹ ਮੈਂ ਰਾਤ ਨੂੰ ਉਹਦੇ ਬਾਰੇ ਸਾਰਾ ਲਿਖਿਆ, ਤੁਸੀਂ ਦੇਖਿਆ Facebook 'ਤੇ ਅਤੇ Twitter 'ਤੇ। ਫਿਰ ਉਸ ਤੋਂ ਬਾਅਦ ਸਵੇਰੇ ਜਿਹੜੀਆਂ ਡਿਫਰੈਂਟ ਪੋਲੀਟੀਕਲ ਪਾਰਟੀਜ਼ ਦੇ ਨੈਸ਼ਨਲ ਜਿਹੜੇ ਹੈਗੇ ਆ ਇਹਨਾਂ ਦੇ ਜਿਹੜੇ ਸਪੋਕਸਮੈਨ ਹੈਗੇ ਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਮਤਲਬ ਕਵਰ ਕੀਤਾ। ਉਸ ਤੋਂ ਬਾਅਦ ਟਾਈਨੀ ਢਿੱਲੋਂ ਹੈਗੇ ਨੇਗੇ ਜਿਹੜੇ ਜਨਰਲ ਨੇ, ਉਹਨਾਂ ਨੇ ਵੀ ਇਸ 'ਤੇ ਲਿਖਿਆ ਅਤੇ ਹੋਰ ਕਾਫੀ ਬ੍ਰਿਗੇਡੀਅਰਸ ਨੇ, ਕਾਫੀ ਮਤਲਬ ਕਾਫੀ ਆਰਮੀ ਪੀਪਲ ਜਿਹੜੇ ਹੈਗੇ ਆ ਪੁਰਾਣੇ ਜਿਹੜੇ ਰਿਟਾਇਰ ਹੋਏ ਹੋਏ ਆ, ਉਹਨਾਂ ਨੇ ਵੀ ਇਸ 'ਤੇ ਰਿਐਕਟ ਕੀਤਾ। ਔਰ
ਇਸ ਚੀਜ਼ ਨਾਲ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਫਿਰ ਕੋਈ ਵੀ ਆਮ ਜਨ, ਕੋਈ ਵੀ ਆਮ ਨਾਗਰਿਕ ਜਿਹੜਾ ਹੈਗਾ ਉਹ ਪੰਜਾਬ ਦਾ ਸੁਰੱਖਿਆ ਤਾਂ ਜੇਕਰ ਇੱਕ ਕਰਨਲ ਦੇ ਨਾਲ ਐਸਾ ਕੁਝ ਹੋ ਸਕਦਾ?
ਨਹੀਂ, ਬਿਲਕੁਲ, ਮੈਂ ਤਾਂ ਇਹ ਸਮਝਦਾ ਕਿ ਜਦੋਂ ਇੱਕ ਕਰਨਲ ਜਿਹੜਾ ਕਿ ਦਿੱਲੀ ਹੈੱਡਕੁਆਟਰ ਦੇ ਵਿੱਚ ਲੱਗੇ ਹੋਏ ਨੇਗੇ, ਉਹ ਨਹੀਂ ਸੇਫ ਹੈਗੇ ਤੇ ਫਿਰ ਕੌਣ ਸੇਫ ਹੈ? ਉਹਨਾਂ ਦੀ ਪਹੁੰਚ ਕਿੰਨੀ ਹੋਊ, ਕਿੰਨੇ ਉਹ ਰੋਜ਼ ਆਫੀਸਰਸ ਨੂੰ ਮਿਲਦੇ ਹੋਣਗੇ, ਕਿੰਨੇ ਉਹ ਉਹਨਾਂ ਦੇ ਪੁਲਿਸ ਦੇ ਵਿੱਚ ਲਿੰਕ ਹੋਣਗੇ। ਉਹਨਾਂ ਦੀ ਵਾਈਫ ਕਹਿ ਰਹੇ ਹੈ ਕਿ ਮੈਂ 2 ਦਿਨ ਲਗਾਤਾਰ, ਮਤਲਬ ਤੁਸੀਂ ਦੇਖੋ ਕਿ 13 ਰਾਤ ਦੀ ਗੱਲ ਹੈ, ਅੱਜ 17 ਹੋ ਗਈ ਹੈ, ਤੇ ਅੱਜ ਜਦੋਂ ਗੱਲ ਇਹ ਸੋਸ਼ਲ ਮੀਡੀਆ 'ਤੇ ਫੈਲੀ ਹੈ, ਉਦੋਂ ਆਰਮੀ ਵਾਲਿਆਂ ਨੂੰ ਪਤਾ ਲੱਗੀ ਹੈ।
17 ਹੋ ਗਈ, ਬਿਲਕੁਲ।
ਆਰਮੀ ਵਾਲਿਆਂ ਨੇ ਉੱਥੇ ਇਹਨਾਂ ਦੇ ADGP DGP ਨਾਲ ਗੱਲ ਕੀਤੀ ਹੈ ਔਰ ਇਹਨਾਂ ਦੇ ਜਿਹੜੀ ਆਰਮੀ ਦਾ ਹੈੱਡਕੁਆਟਰ ਹੈ ਉੱਥੇ ਸਾਰੀ ਗੱਲ ਪਹੁੰਚੀ ਹੈ। ਤੇ ਫਿਰ ਇਹਨਾਂ ਕੋਲੇ ਫਿਰ ਇਹਨਾਂ ਨੇ ਹੁਣ ਜਾ ਕੇ ਕਿਤੇ ਹੁਣ ਕਹਿ ਰਹੇ ਆ ਕਿ ਐਕਸ਼ਨ ਲਵਾਂਗੇ। 4 ਦਿਨ ਕੀ ਕਰਦੇ ਸੀ? ਉਹਨਾਂ ਦੀ ਵਾਈਫ ਕਹਿੰਦੇ ਕਿ ਮੈਨੂੰ ਕਦੇ ਇੱਧਰ ਬੁਲਾ ਲਿਆ, ਕਦੇ ਇੱਧਰ ਬੁਲਾ ਲਿਆ, ਕਦੇ ਸਿਵਲ ਲਾਈਨ ਥਾਣੇ ਬੁਲਾ ਲਿਆ, ਦਿਨੇ ਬੁਲਾ ਲਿਆ, ਸ਼ਾਮ ਨੂੰ ਬੁਲਾ ਲਿਆ, ਲਾਰੇ ਲਾਈ ਗਏ ਮੈਨੂੰ। ਮਤਲਬ ਦੇਖੋ ਕਿ ਐਡਾ ਵੱਡਾ ਆਫੀਸਰ ਹੋਣ ਦੇ ਬਾਵਜੂਦ ਉਹਦੀ ਸੁਣਵਾਈ ਨਹੀਂ ਕੀਤੀ ਗਈ। ਔਰ ਜਿਹੜੇ ਬੰਦੇ ਇਹਦੇ 'ਤੇ ਕੋਈ ਰਿਐਕਟ ਕਰਦੇ ਸੀ ਜਾਂ ਕੋਈ ਕਵਰ ਕਰਨ ਦੀ ਕੋਸ਼ਿਸ਼ ਕਰਦੇ ਸੀ, ਮੈਨੂੰ ਇੱਕ ਬੰਦੇ ਨੇ ਦੱਸਿਆ ਕਿ ਇੰਸਪੈਕਟਰ ਮੇਰੇ ਕੋਲ ਆਪ ਆ ਕੇ ਗਿਆ ਕਿ ਤੁਸੀਂ ਇਹ 'ਤੇ ਕੁਛ ਨਹੀਂ ਲਿਖਣਾ ਜੀ।
ਓਕੇ, ਤਾਂ ਲੱਗਦਾ ਫਿਰ ਇੱਕ ਹੈਂਕੜ ਵੀ ਹੈ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਉਹਨਾਂ ਅਧਿਕਾਰੀਆਂ ਨੇ ਉਸ ਵੇਲੇ ਕਰਨਲ ਨੂੰ ਇਹ ਵੀ ਕਿਹਾ ਕਿ ਇਹ ਕਿਹਾ ਸੀ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਤਾਂ ਲੱਗਦਾ ਹੈ ਕਿਸੇ ਤਰ੍ਹਾਂ ਦੀ ਹੈਂਕੜ ਵੀ ਹੈ ਕਿ ਸਾਨੂੰ ਕਿਹੜਾ ਰੋਕ ਲੂਗਾ ਜਾਂ ਅਸੀਂ ਐਸਾ ਕੋਈ ਅਸੀਂ ਪਹਿਲਾਂ ਕੀ ਕਰਕੇ ਆਏ, ਉਹ ਜਿਵੇਂ ਦੱਸਿਆ ਇੱਕ ਹਉਮੈ ਦੇ ਰੂਪ ਦੇ ਵਿੱਚ।
ਹਾਂ, ਨਹੀਂ, ਨੈਚੁਰਲੀ ਹੈ। ਦੇਖੋ, ਮੈਂ ਤਾਂ ਸਮਝਦਾ ਕਿ ਜੇ ਕੋਈ ਐਨਕਾਊਂਟਰ ਹੋਇਆ ਵੀ ਹੈਗਾ, ਉਹਨਾਂ ਦੀ ਵਾਈਫ ਕਹਿ ਰਹੇ ਸੀ ਕਿ ਸਾਨੂੰ ਕਹਿ ਰਹੇ ਸੀ ਕਿ ਅਸੀਂ ਐਨਕਾਊਂਟਰ ਕੀਤਾ ਸੀ, ਖੁਸ਼ੀ ਹੈ ਬੜੀ।
ਐਨਕਾਊਂਟਰ ਕੋਈ ਖੁਸ਼ੀ ਵਾਲੀ ਗੱਲ ਤੇ ਹੈ ਨਹੀਂ। ਉਹ ਕੋਈ ਤੁਸੀਂ ਕੋਈ ਮਤਲਬ ਕੋਈ ਹਾਰਡਕੋਰ ਟੈਰਰਿਸਟ ਕੋਈ ਤਾਂ ਮਾਰ ਨਹੀਂ ਦਿੱਤਾ। ਠੀਕ ਹੈ, ਇੱਕ ਕੇਸ ਸੀਗਾ, ਉਹਦੇ 'ਚ ਐਨਕਾਊਂਟਰ ਹੋਇਆ, ਉਹ ਕੋਈ ਇੰਨੀ ਖੁਸ਼ੀ ਵਾਲੀ ਗੱਲ ਤਾਂ ਹੈ ਨਹੀਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਖੁਸ਼ੀ ਮਨਾ ਰਹੇ ਹਾਂ। ਮੈਂ ਕਹਿੰਦਾ ਸਮ ਕਦੀ ਕਲਚਰ ਗਲਤ ਹੈ ਇਹ। ਤੁਸੀਂ ਕੋਈ ਬੰਦਾ ਜੇ ਕੋਈ ਕਿਸੇ ਨੇ ਕ੍ਰਾਈਮ ਕੀਤਾ, ਉਹਨੂੰ ਫੜੋ, ਉਹ 'ਤੇ ਪ੍ਰੋਪਰ ਧਾਰਾ ਲੱਗੇ, ਉਸ ਤੋਂ ਬਾਅਦ ਕੇਸ ਚੱਲੇ। ਹਾਂ ਠੀਕ ਹੈ, ਟਾਈਮ ਲੱਗਦਾ, ਬਟ ਐਨਕਾਊਂਟਰ ਤੇ ਸੋਲਿਊਸ਼ਨ ਨਹੀਂ ਨਾ। ਐਨਕਾਊਂਟਰ ਦਾ ਤੁਸੀਂ ਜੇ ਪੁਲਿਸ ਨੂੰ ਹੱਕ ਦੇ ਦੋਗੇ ਤੇ ਕੁਛ ਵੀ ਮਤਲਬ ਕੁਛ ਵੀ ਹੋਈ ਜਾਊਗਾ। ਕਿਸੇ ਨੂੰ ਵੀ ਤੁਸੀਂ ਖੁੱਲ੍ਹ ਦੇ ਦੋਗੇ ਤਾਂ ਖੁੱਲ੍ਹ ਦਿੱਤੀ ਦਿੱਤੀ ਕਿੰਨੀ ਖੁੱਲ੍ਹ ਜਾਂਦੀ, ਤੁਹਾਨੂੰ ਪਤਾ ਹੀ ਹੈ ਗੱਲ ਇਹ ਵੀ ਖੁੱਲ੍ਹ ਕਿੱਥੇ ਤੱਕ ਪਹੁੰਚ ਜਾਂਦੀ ਹੈ ਇਹ, ਤੇ ਬਿਲਕੁਲ ਗਲਤ ਹੈ ਇਹ। ਮੈਂ ਸਮਝਦਾ ਕਿ ਹੁਣ ਵੀ ਸਰ, ਹੁਣ ਮੁੱਦਾ ਜਦੋਂ ਸੋਸ਼ਲ ਮੀਡੀਆ 'ਤੇ ਪ੍ਰੋਪਰ ਨੈਸ਼ਨਲ ਲੈਵਲ 'ਤੇ ਉੱਠਿਆ ਹੋਇਆ ਹੈਗਾ ਅਤੇ ਸਾਰੇ ਕਿਤੇ ਹੁਣ ਪਤਾ ਹੈ, ਸਾਰਿਆਂ ਨੂੰ ਪਤਾ ਹੈ। ਇੱਥੇ DGP Punjab ਕੋਲੇ ਵੀ ਆਰਮੀ ਆਫੀਸਰਸ ਦੇ ਬਹੁਤ ਦੇ ਫੋਨ ਆਏ, ਮੈਨੂੰ ਪਤਾ ਲੱਗਿਆ, ਮੈਨੂੰ ਦੱਸਿਆ ਉਹਨਾਂ ਨੇ ਕਿ ਅਸੀਂ ਕੀਤੀ ਹੈ ਗੱਲ, ਹਾਇਰ ਆਫੀਸ਼ੀਅਲਸ ਨੇ ਵੀ ਆਰਮੀ 'ਤੇ ਗੱਲ ਕੀਤੀ ਹੈ। ਬਟ ਗੱਲ ਇਹ ਹੈ ਕਿ ਆਮ ਬੰਦੇ ਦਾ ਕੀ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਸਰਕਾਰ ਦੇ ਵਿੱਚ ਆਮ ਬੰਦੇ ਦਾ ਕੀ? ਸਰਕਾਰ ਨੂੰ ਚਾਹੀਦਾ ਕਿ ਜਿਹੜੇ 2 ਨੰਬਰ ਦੇ ਕੰਮ ਤੁਸੀਂ ਪੁਲਿਸ ਤੋਂ ਕਰਾਉਣੇ ਹੋ, ਆਹ ਚੋਣਾਂ ਲੜਨੀਆਂ, ਕਾਗਜ਼ ਪੜਵਾਉਣੇ, ਬੰਦੇ ਚੁਕਾਉਣੇ, ਇਹ ਸਾਰੇ ਦੋ ਦੋ ਮਤਲਬ ਇੱਕ 2 ਨੰਬਰ ਦੇ ਕੰਮ ਕਰ ਦਿਓ, ਇਹਦੇ ਨਾਲ ਖੁੱਲ੍ਹ ਮਿਲਦੀ ਹੈ, ਬੰਦ ਕਰੋ। ਇਹ ਸਾਰਾ ਸਰਕਾਰ ਦੀ ਸ਼ਹਿ ਨਾਲ ਹੀ ਹੋਇਆ। ਕੋਈ ਪੁਲਿਸ ਅਫਸਰਾਂ ਨੇ ਕੋਈ ਆਪਦਾ ਨਹੀਂ, ਕਿਸੇ ਪੁਲਿਸ ਆਫੀਸਰ ਦੀ ਜਾਂ ਕਿਸੇ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਨਹੀਂ ਵੀ ਜੇ ਉਹਨੂੰ ਸਰਕਾਰ ਤੋਂ ਖੁੱਲ੍ਹ ਨਾ ਹੋਵੇ ਤੇ ਉਹ ਇਹੋ ਜਿਹਾ ਕੰਮ ਕਰਦੇ। ਸਰਕਾਰੀ ਮੁਲਾਜ਼ਮ ਡਰਦੇ ਹੁੰਦੇ ਆ ਕਿ ਜੇ ਮੈਂ ਗਲਤ ਕੀਤਾ ਤੇ ਮੇਰੀ ਨੌਕਰੀ ਜਾਊਗੀ। ਪਰ ਤੁਸੀਂ ਦੇਖੋ ਵੀ ਜਿਹੜੇ ਹਿਸਾਬ ਨਾਲ ਇਹ ਕੁੱਟਦੇ ਪਏ ਆ, ਲੱਤਾਂ ਮਾਰਦੇ ਪਏ ਆ, ਮਤਲਬ ਇੱਕ ਬੰਦੇ ਨੂੰ ਆਫੀਸਰ ਦੇਖਣ ਤੋਂ ਬਾਅਦ ਵੀ ਤਾਂ ਡਰ ਹੀ ਕੋਈ ਨਹੀਂ ਹੈਗਾ। ਆਮ ਬੰਦਾ ਤੇ ਯਾਰ ਇਹ ਇੰਸੀਡੈਂਟ ਦੇਖ ਕੇ ਡਰ ਹੀ ਜਾਊਗਾ ਨਾ।
ਤੁਸੀਂ ਕਹਿੰਦੇ ਹੋ ਕਿ ਐਸਾ ਕੁਝ ਇਹ ਸਰਕਾਰ ਦੇ ਵਿੱਚ ਚੱਲ ਰਿਹਾ, ਪਰ ਇਸ ਸਰਕਾਰ ਦੇ ਨਾਲ ਹੀ 3 ਸਾਲ ਵੀ ਪੂਰੇ ਹੋਏ ਨੇ ਤੇ ਇਹ ਸਰਕਾਰ ਇਹ ਕਹਿੰਦੀ ਹੈ ਕਿ ਪਿਛਲੇ 70-75 ਸਾਲਾਂ ਦੇ ਵਿੱਚ ਐਸਾ ਕੁਝ ਨਹੀਂ ਹੋਇਆ ਜਿਹੜਾ ਅਸੀਂ 3 ਸਾਲਾਂ 'ਚ ਜੈਸਾ ਵਿਕਾਸ ਅਸੀਂ 3 ਸਾਲਾਂ 'ਚ ਕਰਤਾ, ਜਿਹੜਾ ਖੁਸ਼ਹਾਲ ਪੰਜਾਬ ਬਣਾਉਣਾ ਅਸੀਂ ਚਾਹੁੰਦੇ ਸੀ ਉਸ ਦੀ ਰਾਹ ਤੇ ਅਸੀਂ ਉਹ ਖੁਸ਼ਹਾਲ ਪੰਜਾਬ ਬਣ ਰਿਹਾ।
ਦੀ ਬਿਲਕੁਲ ਇਹੋ ਜਿਹਾ ਕੁਛ ਬਿਲਕੁਲ ਪਿਛਲੇ ਸਾਲਾਂ 'ਚ ਮੈਂ ਦੇਖਿਆ ਨਹੀਂ ਗਾ। ਜਿੰਨੀ ਵੀ ਸਾਡੀ ਉਮਰ ਹੋ ਗਈ, ਪਿਛਲੇ 25-30 ਸਾਲਾਂ ਦੇ ਵਿੱਚ ਅਸੀਂ ਇਹ ਚੀਜ਼ਾਂ ਨਹੀਂ ਦੇਖੀਆਂ ਕਿ ਇੰਨੀ ਮਾਈਨਿੰਗ ਨਹੀਂ ਦੇਖੀ ਜਿੰਨੀ ਚੱਲਦੀ ਪਈ ਆ। ਜਿਸ ਲੈਵਲ 'ਤੇ ਤੁਸੀਂ ਪੁਲਾਂ ਦੇ ਪੁਲ ਢਾਹ ਦਿੱਤੇ, ਜਿਸ ਲੈਵਲ 'ਤੇ ਤੁਸੀਂ ਰੋਜ਼ ਇੱਕ ਇੱਕ ਥਾਂ ਤੋਂ ਹਜ਼ਾਰ ਹਜ਼ਾਰ ਟਿੱਪਰ ਕੱਢਦੇ ਪਏ ਹੋ, 1500-1500 ਟਿੱਪਰ ਕੱਢਦੇ ਪਏ ਹੋ, ਇੱਕ ਇੱਕ ਥਾਂ ਤੋਂ 2-2 ਕਰੋੜ ਦੀ ਮਾਈਨਿੰਗ ਕਰਦੇ ਪਏ, ਇਸ ਤਰ੍ਹਾਂ ਦੀ ਗੁੰਡਾਗਰਦੀ ਠੀਕ ਹੈ 90s 'ਚ ਹੈਗੀ ਸੀ, ਬਟ ਆਹ ਐਨਕਾਊਂਟਰ ਵਾਲਾ ਸਿਸਟਮ ਤੇ ਤੁਸੀਂ ਨਵਾਂ ਹੀ ਚਲਾਤਾ ਨਾ, ਨਵੀਂ ਚੀਜ਼ ਨੂੰ ਸ਼ਹਿ ਦੇ ਦਿੱਤੀ। ਇਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਘਰ ਢਾਉਣੇ, ਠੀਕ ਹੈ, ਜੇ ਕਿਸੇ ਨੇ ਕ੍ਰਾਈਮ ਕੀਤਾ ਉਹਦੇ ਘਰ ਦੇ ਵਿੱਚ ਉਹਦੇ ਮਾਂ ਪਿਓ ਸਾਰੇ ਹੈਗੇ ਨੇਗੇ, ਉਹ ਤੁਸੀਂ ਕੋਈ ਲੀਗਲ ਵੀ ਬਣਿਆ ਤੇ ਇਲੀਗਲ ਕਹਿ ਕੇ ਉਹਨੂੰ ਐਕਸ਼ਨ ਲਓ।
ਬਿਲਕੁਲ।
ਇਹ ਤਾਂ ਨਹੀਂ ਕਿ ਜੀ ਇਹ ਨਸ਼ੇ ਕਰਦਾ ਤਾਂ ਘੱਟ, ਉਹ 'ਤੇ ਕੋਰਟ ਦੇ ਵਿੱਚ ਲੈ ਕੇ ਜਾਓ, ਕੋਰਟ ਜੇ ਕਹਿੰਦਾ ਉਹਦੀ ਪ੍ਰੋਪਰਟੀ ਅਟੈਚ ਕਰੋ ਅਤੇ ਉਹ ਸਰਕਾਰ ਦੀ ਹੋ ਜਾਂਦੀ ਹੈ ਫਿਰ ਪ੍ਰੋਪਰਟੀ ਜਦੋਂ ਮਤਲਬ ਉਹ ਸਾਬਿਤ ਹੋ ਜਾਂਦਾ ਹੈਗਾ। ਤੁਸੀਂ ਇਹ ਮਤਲਬ ਉਹਦੇ ਪਰਿਵਾਰ ਵੀ ਰਹਿੰਦਾ ਹੈ ਅਤੇ ਬੱਚੇ ਵੀ ਹੋਣਗੇ ਉਹਨਾਂ ਦੇ। ਜੇ ਇੱਕ ਬੰਦਾ ਗਲਤੀ ਕਰਦਾ ਤਾਂ ਅਸੀਂ ਚਾਹੁੰਦੇ ਹਾਂ ਤੁਸੀਂ ਨਸ਼ੇ 'ਤੇ ਕੰਮ ਕਰੋ, ਪਰ ਇੱਕ ਚੰਗੇ ਤਰੀਕੇ ਨਾਲ ਕਰੋ। ਨਸ਼ੇ ਦੇ ਜਿਹੜੇ ਵੱਡੀਆਂ ਮੱਛੀਆਂ ਨੇ ਉਹਨਾਂ ਨੂੰ ਫੜੋ, ਉਹਨਾਂ ਨੂੰ ਸਜ਼ਾ ਦਿਓ, ਪ੍ਰੋਪਰ ਕੋਰਟ ਦੇ ਵਿੱਚ ਲੈ ਕੇ ਜਾਓ, ਉੱਥੋਂ ਸਜ਼ਾ ਮਿਲੇ, ਫਿਰ ਹਟਣ ਇਹ। ਮਤਲਬ ਇਹ ਕੋਈ ਤਰੀਕਾ ਨਹੀਂ ਹੈ। ਔਰ ਤੁਸੀਂ ਦੇਖੋ ਵੀ ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਕੰਟਰੋਲ ਕੀਤਾ ਗਿਆ, ਇਹ ਵੀ ਪਿਛਲੇ ਸਾਲਾਂ ਦੇ ਵਿੱਚ ਨਹੀਂ ਦੇਖਿਆ, ਵੀ ਪਹਿਲੀ ਵਾਰ ਹੋਇਆ ਹੈਗਾ।
3 ਸਾਲਾਂ 'ਚ ਇਹਨਾਂ ਨੇ ਪਹਿਲੀ ਵਾਰ ਕੀਤਾ। ਇੰਨਾ ਪੈਸਾ ਮੀਡੀਆ 'ਤੇ ਬਰਬਾਦ, ਇੰਨਾ ਪੈਸਾ ਐਡਵਰਟਾਈਜ਼ਮੈਂਟ 'ਤੇ ਬਰਬਾਦ, ਇੰਨਾ ਜ਼ਿਆਦਾ ਨਸ਼ਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਅਸੀਂ ਦੇਖਿਆ ਪਿਛਲੇ ਜਿੰਨੇ ਵੀ 70 ਸਾਲਾਂ ਦੇ ਵਿੱਚ ਨਹੀਂ ਦੇਖਿਆ। ਅਤੇ ਤੁਸੀਂ ਦੇਖੋ ਕਿ ਇੰਨਾ ਕ੍ਰਾਈਮ ਜਿਹੜਾ ਹੈਗਾ, ਇੰਨੀਆਂ ਫਿਰੌਤੀ ਦੀਆਂ ਕਾਲਾਂ ਨਹੀਂ ਦੇਖੀਆਂ ਅਸੀਂ ਪਿਛਲੇ ਟਾਈਮਾਂ ਦੇ ਵਿੱਚ, ਕਦੇ ਸੁਣੀ ਨਹੀਂ ਸੀ ਫਿਰੌਤੀ ਦੀ ਕਾਲ ਜਿਹੜੀ ਕਿ ਅਸੀਂ ਰੋਜ਼ ਹੁਣ ਸੁਣਦੇ ਹਾਂ। ਇੰਨੀਆਂ ਸ਼ੂਟਿੰਗਸ ਨਹੀਂ ਦੇਖੀਆਂ ਕਿ ਲੋਕ ਜਣਾ ਖਣਾ ਹੀ ਅੱਜ ਕੱਲ੍ਹ ਪਿਸਟਲ ਚੱਕ ਕੇ ਗੋਲੀ ਮਾਰ ਦਿੰਦਾ, ਕਿਸੇ ਦੀ ਸੁਨਿਆਰੇ ਦੀ ਦੁਕਾਨ 'ਤੇ ਮਾਰਤੀ, ਕਿਸੇ ਦੇ ਘਰ ਦੇ ਗੇਟ 'ਤੇ ਮਾਰਤੀ, ਕੋਈ ਬੰਦਾ ਮਾਰਤਾ। ਭਗਵੰਤ ਮਾਨ ਜੀ, ਅਸੀਂ ਇਹ ਨਹੀਂ ਦੇਖਿਆ। ਜੇ ਇਹੀ ਰੰਗਲਾ ਪੰਜਾਬ ਹੈ ਤਾਂ ਤੁਹਾਡੇ ਬੰਨੇ ਹੱਥ, ਇਹ ਰੰਗਲਾ ਪੰਜਾਬ ਨਹੀਂ ਸਾਨੂੰ ਚਾਹੀਦਾ। ਤੁਸੀਂ ਬੇਸਿਕ ਜਿਹੀਆਂ ਚੀਜ਼ਾਂ ਕਰੋ, ਕ੍ਰਾਈਮ ਰੋਕੋ, ਨਸ਼ਾ ਰੋਕੋ, ਆਹ ਜਿਹੜੀ ਤੁਹਾਡੀ ਪੁਲਿਸ ਦੀ ਗੁੰਡਾਗਰਦੀ ਹੈ ਇਹਨੂੰ ਰੋਕੋ, ਲੋਕਾਂ ਦੀ ਅਕਾਊਂਟੇਬਿਲਟੀ, ਤੁਹਾਡੀ ਜਿਹੜੇ ਮੁਲਾਜ਼ਮਾਂ ਦੀ ਅਕਾਊਂਟੇਬਿਲਟੀ ਨੂੰ ਵਧਾਓ ਅਤੇ ਕਿਸੇ ਦੀ ਕੋਈ ਗੱਲ ਹੋਵੇ ਮੀਡੀਆ ਨੂੰ ਥੋੜ੍ਹਾ ਜਿਹਾ ਸੁਤੰਤਰ ਕਰਨ ਦੀ ਕੋਸ਼ਿਸ਼ ਕਰੋ, ਇਹ ਨਹੀਂ ਕਿ ਕੋਈ ਬੋਲੂ ਕਿਵੇਂ। ਅਤੇ ਫਿਰ ਅਸੀਂ ਮੰਨਾਂਗੇ ਕਿ ਠੀਕ ਹੈ, ਨੋਰਮਲ ਪੰਜਾਬ ਠੀਕ ਹੈ। ਸਾਨੂੰ ਕੋਈ ਰੰਗਲਾ ਤੁਹਾਡਾ ਜਾਂ ਕੋਈ ਇਹੋ ਜਿਹੇ ਜਿਹੜੇ ਤੁਸੀਂ ਇਹ ਮਾਡਲ ਜਿਹੇ ਬਣਾਉਂਦੇ ਫਿਰਦੇ ਹੋ, ਇਹ ਨਹੀਂ ਚਾਹੀਦੇ। ਸਾਨੂੰ ਨੋਰਮਲ ਪੰਜਾਬ ਦੇ ਦਿਓ ਜਿੱਥੇ ਲੋਕ ਰਹਿ ਸਕਣ ਐਟਲੀਸਟ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਸੋ ਮੇਰੇ ਨਾਲ ਆਰਟੀਆਈ ਐਕਟਿਵਿਸਟ ਬਾਈ ਮਾਨਿਕ ਗੋਇਲ ਹੋਰੀਂ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।